ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ। ਦਿੱਲੀ ਦੀ ਭ੍ਰਿਸ਼ਟ ਬੇਈਮਾਨ ਸਰਕਾਰ ਮੁਰਦਾਬਾਦ। ਦਿੱਲੀ ਦੀ ਸਰਕਾਰ ਭ੍ਰਿਸ਼ਟ ਬੇਈਮਾਨ ਮੁਰਦਾਬਾਦ। ਸ਼ੁਭਕਰਨ ਸ਼ਹੀਦ ਦੇ ਕਾਤਲਾਂ ਨੂੰ ਫਾਂਸੀ ਦਿਓ। ਸ਼ੁਭਕਰਨ ਸ਼ਹੀਦ ਦੇ ਕਾਤਲਾਂ ਨੂੰ ਫਾਂਸੀ ਦਿਓ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ।
ਰਣਜੀਤ ਸਿੰਘ ਜੀਤਾ ਬੀਕੇਯੂ ਸਿੱਧੂਪੁਰ।
ਇਹ ਥੋੜੇ ਜਿਹੇ ਹੋਰ ਤਰੀਕੇ ਨਾਲ ਡਰਾਉਂਦੀਆਂ ਆਪਣੇ ਬੱਚੇ।
ਅਸੀਂ ਇੱਥੇ ਅੱਜ ਡੱਬਵਾਲੀ ਬਾਰਡਰ ਤੇ ਇਕੱਠੇ ਹੋਏ ਆ, ਜੋ ਕਿ ਸਾਡੀਆਂ ਮਾਈਆਂ ਦਾ, ਸਾਡੀਆਂ ਭੈਣਾਂ ਦਾ ਤੇ ਸਾਡੇ ਕਿਸਾਨ ਵੀਰਾਂ ਦਾ ਬਹੁਤ ਜ਼ਿਆਦਾ ਇਕੱਠ ਹੈ, ਜੋ ਕਿ ਇੱਥੇ ਜਿਹੜੇ ਕਿ ਇੱਥੇ ਖੜੇ ਹੋਏ ਆ ਵੋਟਾਂ ਦੇ ਵਿੱਚ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ।
ਬੱਚਾ ਰੋਂਦਾ ਹੋਵੇ, ਭੈਣਾਂ ਬੈਠੀਆਂ ਸਾਹਮਣੇ, ਉਹ ਕਹਿਣਗੇ ਲੈ ਜਾਣੇ ਚੁੱਪ ਕਰ ਜਾ, ਨਹੀਂ ਤੇ ਆ ਗਈ ਬਿੱਲੀ। ਜਦੋਂ ਅਸੀਂ ਬਿੱਲੀ ਤੋਂ ਡਰਾਉਣ ਲੱਗੇ, ਫਿਰ ਸ਼ੇਰ ਨਾਲ ਤਾਂ ਨਾ ਲੜਦਾ ਉਹ।
ਸੋ ਚਾਹੇ ਭਾਜਪਾ ਹੋਵੇ, ਚਾਹੇ ਆਮ ਆਦਮੀ ਹੋਵੇ, ਚਾਹੇ ਅਕਾਲੀ ਦਲ, ਚਾਹੇ ਕਾਂਗਰਸ, ਕੋਈ ਵੀ ਹੋਵੇ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ।
ਇਹ ਸਾਡੀ ਕਹਾਵਤ ਹੈ ਅੱਜ ਹੀ। ਤੇ ਸਰਦਾਰ ਜੀ ਅੰਦਰ ਪਏ ਹੁੰਦੇ, ਅੰਦਰੋਂ ਮਿਆਉਂ ਕਰ ਦਿੰਦੇ ਆ, ਬੱਚਾ ਚੁੱਪ ਕਰ ਜਾਂਦਾ ਬਸ।
ਉਹਨਾਂ ਦਾ ਸਵਾਲ ਜਵਾਬ ਕਰਦੇ ਹਾਂ ਉਹਨਾਂ ਨਾਲ, ਪਰ ਉਹ ਸਾਡੇ ਸਵਾਲਾਂ ਤੋਂ ਭੱਜਦੇ ਆ।
ਉਹ ਜਿਹੜਾ ਬਿੱਲੀ ਤੋਂ ਡਰਨ ਲੱਗ ਗਿਆ, ਉਹਨੇ ਜੰਗ ਨਹੀਂ ਲੜਨਾ, ਇਹ ਤਾਂ ਉਹ ਲੜਨਗੇ।
ਭੱਜਦੇ ਕਿਉਂ ਹੈ? ਕਿ ਉਹਨਾਂ ਦੇ ਪੱਲੇ ਕੁਝ ਨਹੀਂ, ਉਹਨਾਂ ਨੇ ਕਰਿਆ ਕੁਝ ਨਹੀਂ ਸਾਡਾ, ਇਸ ਕਰਕੇ ਉਹ ਸਾਡੇ ਕੰਮ ਤੋਂ ਭੱਜਦੇ ਆ।
ਸਿਰ ਤੜ ਤਲੀ ਗਲੀ ਮੇਰੀ ਆਓ, ਇਤ ਮਾਰਗ ਪੂਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ।
ਪਿਛਲੇ ਦਿਨੀ ਅਸੀਂ ਮੌੜ ਮੰਡੀ ਇਕੱਠ ਕਰਿਆ, ਉੱਥੋਂ ਵੀ ਇਹਨਾਂ ਦੇ ਕੈਂਡੀਡੇਟ ਭੱਜੇ ਆ।
ਜਿਨ੍ਹਾਂ ਨੇ ਆਪਣੀਆਂ ਜਾਨਾਂ ਤਲੀ ਤੇ ਹਥੇਲੀ ਤੇ ਰੱਖ ਲਈਆਂ।
ਅਸੀਂ ਗੋਨਿਆਣੇ ਮੰਡੀ ਕਰਿਆ, ਉੱਥੋਂ ਵੀ ਭੱਜੇ ਆ। ਸੋ ਹੋਰ ਵੀ ਸਾਰੇ ਜ਼ਿਲ੍ਹਿਆਂ 'ਚ ਅਸੀਂ ਸਾਡੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ, ਸਾਂਝੇ ਫੋਰਮ ਵੱਲੋਂ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ, ਪਰ ਸਾਡੇ ਕੋਈ ਵੀ ਸਵਾਲ ਦਾ ਜਵਾਬ ਨਹੀਂ ਦੇ ਰਹੇ।
ਆ ਸੁਖਦੀਪ ਨੌਜਵਾਨ ਮੁੰਡਾ, ਭੈਣਾਂ ਦਾ ਕੱਲਾ ਭਰਾ, ਆਪਣੇ ਸੀਨੇ ਤੇ ਹੱਥ ਰੱਖ।